ਪਰ ਫਤਿਹ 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 ਨਸੀਬ ਤਿੰਨਾਂ ਨੂੰ ਜਿੰਨਾ ਪੁੱਤਪੁਰ ਭੂਤ ਪਿਤਾਪੁਰ ਘੋੜਾ ਭੇੜ ਫਤਿਹ ਦੇ ਨਾਲ, ਅਬਦੁੱਲੇ ਦਾ ਭੇੜ ਫਤਿਹ ਦੇ ਨਾਲ। ਹੁਣ ਵੱਜੂ ਤਾੜੀ। ਇਹ ਆ ਅਬਦੁੱਲਾ ਮੇਰੇ ਮਿੱਤਰੋ, ਜਿਹਨੇ ਰੇਡ ਪਾਈ ਆ ਕਬੱਡੀ ਦੇ ਮੈਦਾਨ ਦੇ ਵਿੱਚ। ਇੱਕ ਪਾਸੇ ਮਲਿੰਗਾ ਤੇ ਅਨੀਲ, ਨਾਲ Bazi jand ਦਾ ਪੁੱਤਰ ਫਤਿਹ ਹੈ। ਚਾਰਾਂ ਜਾਣਿਆਂ ਦੀ ਘੁੰਮਦੀ ਹੈ ਚੈਨ। ਆਇਆ ਸੋਲਾਂ ਕੁ ਸਾਲ ਦਾ ਮੁੰਡਾ ਹੈ, ਸਰੀਰ ਤੱਕੀਏ ਤੇ ਲੱਗਦਾ ਵੀ ਮਿਹਨਤ ਹੱਦ ਨਾਲੋਂ ਵੱਧ ਕੀਤੀ ਹੈ। ਸੋਲਾਂ ਸਤਾਰਾਂ ਸਾਲ ਨੌਜਵਾਨ ਅਗਲੀ ਰੇਡ ਪਾਉਣ ਦੇ ਲਈ ਮੈਦਾਨ ਦੇ ਵਿੱਚ ਭੰਗਵਾ ਪਿੰਡ ਵਾਲਾ ਬਿੱਕਾ ਹੈ। ਕਾਦੀਆਂ ਦੇ ਕੋਲ ਭੰਗਵਾ ਪਿੰਡ ਆ ਮੁੰਡੇ ਦਾ, ਪਰ ਫਤਿਹ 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 ਨਸੀਬ ਤਿੰਨਾਂ ਨੂੰ ਜਿੰਨਾ ਹਿੰਮਤ ਯਾਰ ਬਣਾਈ, ਹਾਸਮ ਫਤਿਹ ਨਸੀਬ ਤਿੰਨਾਂ ਨੂੰ ਜਿੰਨਾ ਹਿੰਮਤ ਯਾਰ ਬਣਾਈ। ਲਓ ਪੁਆਇੰਟ ਧਾਵੀ ਦੇ ਹਿੱਸੇ ਦੇ ਵਿੱਚ। ਨਾ ਇੱਕ ਪਾਸੇ ਪਾਉਂਦਾ ਜਲੰਧਰੀਆ ਮੁੰਡਾ, ਦਿਆਲਪੁਰੀਏ ਨੇ ਭਰਿਆ ਦਮ, ਪਾਈ ਆ ਮੋਰ ਵਾਂਗੂ ਪੈਲ, ਕੌਣ ਜੱਫਾ ਲਾਊਗਾ ਮੇਰੇ ਮਿੱਤਰੋ? ਇੱਕ ਪਾਸੇ ਫਤਿਹ ਹੈ, ਫਤਿਹ ਹੈ। ਇਹ ਆ ਭਾਜੀ ਦਾ ਪੁੱਤਰ, ਪੁੱਤਪੁਰ ਭੂਤ ਪਿਤਾਪੁਰ ਘੋੜਾ, ਬਹੁਤਾ ਨਹੀਂ ਤੇ ਥੋੜਾ ਥੋੜਾ। ਲਓ ਲੱਗਦਾ ਜ਼ੋਰ ਅੱਡੀ ਚੋਟੀ ਦਾ ਮੇਰੇ ਮਿੱਤਰੋ, ਤਾੜੀਆਂ ਜਾਂ ਤਾੜਾ, ਤਾੜੀਆਂ ਜਾਂ ਤਾੜਾ। ਆਓ ਸਾਹਮਣੇ ਪੁਆਇੰਟ ਰੇਡਰ ਨਗਰ ਹੈ ਔਰ ਹਲਕਾ ਬਟਾਲਾ ਦੇ ਐਮਐਲਏ ਨੇ ਤੇ ਕਾਰਜਕਾਰੀ ਪ੍ਰਧਾਨ ਬਣਾ ਦਿੱਤਾ ਪੰਜਾਬ ਸਰਕਾਰ ਨੇ। ਔਰ ਸਰਦਾਰ ਰਿਸ਼ਪਾਲ ਸਿੰਘ ਜੀ ਏਆਈਜੀ ਸਾਹਿਬ, ਸਰਦਾਰ ਪ੍ਰਿਤੀਪਾਲ ਸਿੰਘ ਜੀ ਐਸਪੀ ਸਾਹਿਬ, ਉਹਨਾਂ ਦਾ ਵੀ ਧੰਨਵਾਦ। ਲਓ ਪੈਂਦੀ ਕਬੱਡੀ, ਲੱਗਦਾ ਜ਼ੋਰ ਦੋਹਾਂ ਮੱਲਾਂ ਦੇ ਵਿਚਾਲੇ, ਸਿਰੇ ਦੀ ਟੱਕਰ, ਭਾਈ ਦਾ ਪੰਪ ਅਬਦੁੱਲਾ ਤੇ ਫਤਿਹ, ਅਬਦੁੱਲਾ ਤੇ ਫਤਿਹ ਤੇ ਪੁਆਇੰਟ ਰੇਡਰ ਦੇ ਹਿੱਸੇ ਹੈ। ਸਰਦਾਰ ਕਰਮਪਾਲ ਸਿੰਘ ਜੀ ਢਿੱਲੋਂ, ਪੰਜਾਬੀ ਦੂਰਦਰਸ਼ਨ ਜਲੰਧਰ ਦੇ ਸੀ ਵੀ ਚਪੇੜਾਂ ਹੀ ਵੱਜਦੀਆਂ, ਹੱਥ ਨਹੀਂ ਦਿਸਦੇ, ਜਿਹਦੇ ਪੈਂਦੀਆਂ ਜਾਂ ਤੇ ਉਹਨੂੰ ਪਤਾ ਹੈ, ਜਿਹੜਾ ਮਾਰਦਾ ਜਾਂ ਤੇ ਉਹਨੂੰ ਪਤਾ ਹੈ। ਗੱਲਾਂ ਚੱਲੀਆਂ ਦੁਨੀਆ ਦੀ ਕਬੱਡੀ ਦੇ ਵਿੱਚ। ਲਓ ਸਾਹਮਣੇ ਪੈਂਦੀ ਰੇਡ ਅਬਦੁੱਲੇ ਦਾ ਭੇੜ ਫਤਿਹ ਦੇ ਨਾਲ, ਅਬਦੁੱਲੇ ਦਾ ਭੇੜ ਫਤਿਹ ਦੇ ਨਾਲ। ਹੁਣ ਵੱਜੂ ਤਾੜੀ, ਹੁਣ ਵੱਜੂ ਤਾੜੀ, ਜਿਵੇਂ ਬੰਗਾਲਣ ਲਈ ਸਾੜੀ, ਜਿਵੇਂ ਸਰਦਾਰ ਲਈ ਦਾੜ੍ਹੀ, ਉਵੇਂ ਖਿਡਾਰੀ ਲਈ ਤਾੜੀ। ਤਾੜੀਆਂ ਮਾਰ ਦਿਓ ਮੇਰੇ ਮਿੱਤਰੋ। ਲਓ ਪੁਆਇੰਟ ਜਾਫੀ ਦੇ।
ਹਾਂਜੀ ਦੋਸਤੋ, ਕਬੱਡੀ ਦੀਆਂ ਇਸੇ ਤਰ੍ਹਾਂ ਨਵੀਆਂ ਤੇ ਘੈਂਟ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਆਪਾਂ ਹਰ ਰੋਜ਼ ਦੇ ਕਬੱਡੀ ਟੂਰਨਾਮੈਂਟਾਂ ਦੇ ਫਾਈਨਲ ਰਿਜ਼ਲਟ ਦੀ ਵੀਡੀਓ ਆਪਣੇ ਚੈਨਲ ਤੇ ਲੈ ਕੇ ਆਉਂਦੇ ਹਾਂ ਤੇ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਧੰਨਵਾਦ ਜੀ।